ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹਲਾ ਤੀਜਾ। ਸੇਖਾ ਚਉ ਚੱਕਿਆ ਚਉਵਾਇਆ, ਇਹ ਮਨ ਇਕਤ ਕਰ ਆਣ। ਏਹੜ ਤੇਹੜ ਛੱਡ ਤੂੰ, ਗੁਰ ਕਾ ਸ਼ਬਦ ਪਛਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗਤ ਜੀਓ, ਅੱਜ ਅੰਮ੍ਰਿਤ ਵੇਲੇ ਦੇ ਪਾਵਨ ਪਵਿੱਤਰ ਦੀਵਾਨਾਂ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਦੇ ਵੱਲੋਂ ਸਮੁੱਚੀ ਮਨੁੱਖਤਾ ਦੇ ਭਲੇ ਵਾਸਤੇ, ਕਲਿਆਣ ਵਾਸਤੇ ਗੁਰਸ਼ਬਦ ਰੂਪ ਦੇ ਵਿੱਚ ਜਿਸ ਪਾਵਨ ਪਵਿੱਤਰ ਸ੍ਰੀ ਹੁਕਮਨਾਮਾ ਸਾਹਿਬ ਜੀ ਦੀ ਬਖਸ਼ਿਸ਼ ਸਾਨੂੰ ਸਾਰਿਆਂ ਨੂੰ ਪ੍ਰਾਪਤ ਹੋਈ ਹੈ, ਇਹ ਪਾਵਨ ਸ਼ਬਦ ਗੁਰੂ ਪਿਆਰੀ ਸਾਧ ਸੰਗਤ ਜੀਓ ਰਾਗ ਸੋਰਠ ਦੀ ਵਾਰ ਦੇ ਵਿੱਚ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਪੌੜੀ ਰੂਪ ਦੇ ਵਿੱਚ ਹੈ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਸ਼ਲੋਕ ਰੂਪ ਦੇ ਵਿੱਚ ਦੋ ਸ਼ਬਦ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਸ਼ਾਮਲ ਕੀਤੇ ਹੋਏ ਹਨ। ਜਦੋਂ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਸ੍ਰੀ ਗੋਬਿੰਦਵਾਲ ਸਾਹਿਬ ਦੀ ਧਰਤੀ ਨੂੰ ਆਬਾਦ ਕੀਤਾ, ਸਾਰਾ ਪਿੰਡ ਵਸ ਗਿਆ, ਲੋਕ ਬਹੁਤ ਸੁੱਖ ਸ਼ਾਂਤੀ ਤੇ ਆਨੰਦ ਦੇ ਨਾਲ ਜੀਵਨ ਬਤੀਤ ਕਰਨ ਲੱਗ ਪਏ। ਨਵਾਂ ਗੋਬਿੰਦਵਾਲ ਆਬਾਦ ਹੋਇਆ ਸੀਗਾ, ਇਸ ਕਰਕੇ ਬਹੁਤ ਜ਼ਿਆਦਾ ਲੋਕ ਉੱਥੇ ਆ ਕੇ ਨਿਵਾਸ ਕਰਨ ਲੱਗ ਪਏ, ਜਿਨ੍ਹਾਂ ਦੇ ਵਿੱਚੋਂ ਮਰਵਾਹਿਆਂ ਦੇ ਖੱਤਰੀ ਸਨ, ਮੁਸਲਮਾਨ ਸਨ, ਸਿੱਖ ਸੰਗਤ ਸਨ ਤੇ ਹੋਰ ਵੀ ਬਹੁਤ ਲੋਕ ਸਨ। ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰ ਤੇ ਬੇਸ਼ੁਮਾਰ ਸੰਗਤ ਦੂਰ ਨੇੜੇ ਤੋਂ ਚੱਲ ਕੇ ਆਉਂਦੀ ਹੈ। ਸਤਿਗੁਰੂ ਜੀ ਬਿਨਾਂ ਕਿਸੇ ਭੇਦ ਭਾਵ ਤੋਂ ਸਭ ਨੂੰ ਪਰਮੇਸ਼ਵਰ ਪਰਮਾਤਮਾ ਦੇ ਨਾਲ ਜੋੜਦੇ ਹੈਗੇ। ਮਹਾਰਾਜ ਜੀ ਦੇ ਦਰ ਤੇ ਕੋਈ ਭੇਦ ਭਾਵ ਨਹੀਂ। ਲੰਗਰ ਪਾਣੀ ਛਕਣ ਨੂੰ ਸਭ ਨੂੰ ਇੱਕ ਸਮਾਨ ਪੰਕਤੀ ਦੇ ਵਿੱਚ ਬਿਠਾਉਂਦੇ ਹੈ। ਇਸ਼ਨਾਨ ਕਰਨ ਵਾਸਤੇ ਇੱਕੋ ਹੀ ਬੋਲੀ ਹੈ, ਉਹਦੇ ਵਿੱਚ ਹੀ ਇਸ਼ਨਾਨ ਕਰਨਾ, ਭਾਵੇਂ ਕੋਈ ਆਪਣੇ ਆਪ ਨੂੰ ਊਚ ਜਾਤ ਦਾ ਕਹਾਂਦਾ, ਭਾਵੇਂ ਨੀਵੀਂ ਦਾ, ਭਾਵੇਂ ਗਰੀਬ, ਭਾਵੇਂ ਅਮੀਰ।
ਮਹਾਰਾਜ ਜੀ ਦੇ ਇਹ ਜਿਹੜੇ ਵਿਵਹਾਰ ਨੇ, ਇਹਨਾਂ ਕਰਕੇ ਮਹਾਰਾਜ ਜੀ ਦਾ ਬਹੁਤ ਜ਼ਿਆਦਾ ਸਤਿਕਾਰ ਲੋਕਾਂ ਦੇ ਵਿੱਚ ਹੋਣ ਲੱਗ ਪਿਆ। ਸੁਭਾਵਕ ਹੈ ਸਾਧ ਸੰਗਤ ਜੀ, ਜਿੱਥੇ ਤੁਹਾਡਾ ਸਤਿਕਾਰ ਹੋਏਗਾ ਉੱਥੇ ਕੁਝ ਅਜਿਹੇ ਲੋਕ ਵੀ ਹੋਣਗੇ ਜਿਹੜੇ ਬਿਨਾਂ ਕਾਰਨ ਤੋਂ ਤੁਹਾਡੇ ਨਾਲ ਈਰਖਾ ਕਰਨਗੇ। ਅਜਿਹੇ ਲੋਕ ਸਨ ਮਰਵਾਹਿਆਂ ਦੇ ਖੱਤਰੀ, ਜਿਹੜੇ ਕਿ ਗੁਰੂ ਅਮਰਦਾਸ ਮਹਾਰਾਜ ਜੀ ਦੇ ਨਾਲ ਬਿਨਾਂ ਮਤਲਬ ਤੋਂ ਈਰਖਾ ਕਰਦੇ ਸਨ। ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਹੁਕਮ ਦੇ ਅਨੁਸਾਰ ਕੁਝ ਸਿੱਖ ਗੁਰੂ ਕੇ ਲੰਗਰਾਂ ਦੇ ਵਾਸਤੇ ਪਾਣੀ ਭਰਨ ਵਾਸਤੇ ਬਿਆਸਾ ਦਰਿਆ ਤੇ ਜਾਂਦੇ ਸਨ ਤੇ ਹੋਰ ਵੀ ਜਿਹੜੇ ਪਿੰਡ ਦੇ ਵਿੱਚ ਖੂਹ ਵਗੈਰਾ ਲਾਗੇ ਸਨ ਉੱਥੋਂ ਵੀ ਪਾਣੀ ਲੈ ਆਉਂਦੇ ਸਨ। ਇਹ ਜਿਹੜਾ ਪਾਣੀ ਹੈ ਗੁਰੂ ਕੇ ਲੰਗਰਾਂ ਦੇ ਵਿੱਚ ਕੰਮ ਆਉਂਦਾ ਸੀਗਾ, ਮਹਾਰਾਜ ਜੀ ਦੇ ਨਿੱਜੀ ਕੰਮ ਆਉਣਾ, ਬਾਕੀ ਸਭ ਦੇ ਕੰਮ ਦੇ ਵਿੱਚ ਪਾਣੀ ਆਉਂਦਾ ਸੀਗਾ। ਇੱਕ ਜਥਾ ਬਣਿਆ ਹੋਇਆ ਸੀ ਸਿੱਖਾਂ ਦਾ ਜਿਹੜਾ ਕਿ ਪਾਣੀ ਲੈ ਕੇ ਆਉਂਦਾ ਸੀ ਘੜਿਆਂ ਦੇ ਵਿੱਚ ਭਰ ਕੇ। ਰੋਜ਼ ਦੀ ਇਹੀ ਪਰਿਪਾਟੀ ਸੀ, ਸਿੱਖ ਬਾਣੀ ਦਾ ਜਾਪ ਕਰਦੇ, ਸ਼ਬਦ ਦਾ ਜਾਪ ਕਰਦੇ, ਬੰਦਗੀ ਕਰਦੇ ਹੋਏ ਖਾਲੀ ਘੜੇ ਲੈ ਕੇ ਜਾਂਦੇ ਸਨ ਮਿੱਟੀ ਦੇ ਅਤੇ ਪਾਣੀ ਦੇ ਘੜੇ ਭਰ ਕੇ ਲੈ ਕੇ ਆ ਜਾਂਦੇ ਸਨ। ਗੁਰੂ ਅਮਰਦਾਸ ਮਹਾਰਾਜ ਜੀ ਦੀ ਵੱਧਦੀ ਸ਼ੋਭਾ ਨੂੰ ਵੇਖ ਕੇ ਮਰਵਾਹਿਆਂ ਦੇ ਜੇ ਖੱਤਰੀ ਸੀ ਨਾ, ਉਹਨਾਂ ਨੇ ਗੁਰੂ ਪਿਆਰੀ ਸਾਧ ਸੰਗਤ ਜੀ ਉੱਥੇ ਦੇ ਮੁਸਲਮਾਨਾਂ ਨੂੰ ਭੜਕਾ ਦਿੱਤਾ ਗਾ। ਜਿਹੜੇ ਮੁਸਲਮਾਨ ਉੱਥੇ ਰਹਿੰਦੇ ਸਨ ਗੋਬਿੰਦਵਾਲ ਸਾਹਿਬ ਦੀ ਧਰਤੀ ਤੇ, ਉਹਨਾਂ ਨੂੰ ਭੜਕਾਤਾ। ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਖਿਲਾਫ ਬਹੁਤ ਨਿੰਦਿਆ ਚੁਗਲੀ ਕੀਤੀ, ਉਹ ਭੜਕ ਗਏ। ਜਦੋਂ ਸਿੱਖ ਜਾਂਦੇ ਐ ਪਾਣੀ ਭਰਨ ਵਾਸਤੇ ਤੇ ਇਹ ਜਿਹੜੇ ਮੁਸਲਮਾਨ ਨੇ ਇਹਨਾਂ ਨੇ ਕੀ ਕੀਤਾ ਗਾ, ਗੁਲੇਲੇ ਲਏ ਅਤੇ ਘੜਿਆਂ ਨੂੰ ਮਾਰੇ। ਹੁਣ ਮਿੱਟੀ ਦੇ ਘੜੇ ਨੇ ਗੁਲੇਲਿਆਂ ਦੇ ਵਾਰ ਦੇ ਨਾਲ, ਇੱਟਾਂ ਦੇ ਵਾਰ ਦੇ ਨਾਲ, ਢੀਮਾਂ ਦੇ ਨਾਲ, ਪੱਥਰਾਂ ਨਾਲ ਟੁੱਟ ਗਏ। ਪਾਣੀ ਸਾਰਾ ਥੱਲੇ ਵਗ ਗਿਆ ਤੇ ਇਹਨਾਂ ਨੇ ਸਿੱਖਾਂ ਨੂੰ ਘੇਰ ਲਿਆ ਤੇ ਕਹਿਣ ਲੱਗੇ ਸਾਡਾ ਰਾਜ ਹੈ। ਸ਼ੇਖਾਂ ਦੇ ਲੜਕੇ ਕਹਿਣ ਲੱਗੇ ਸਾਡਾ ਰਾਜ ਹੈ, ਤੁਸੀਂ ਇੱਥੇ ਦੁਬਾਰਾ ਪਾਣੀ ਭਰਨ ਨਹੀਂ ਆਉਣਾਗਾ, ਜਿੱਥੇ ਤੁਹਾਡਾ ਰਾਜ ਹੈ ਤੁਸੀਂ ਉੱਥੇ ਚਲੇ ਜਾਓ। ਗੁਰੂ ਕੇ ਸਿੱਖ ਚੁੱਪਚਾਪ ਬਾਣੀ ਪੜ੍ਹਦੇ ਹੋਏ ਚਲੇ ਗਏ। ਇਹਦਾ ਮਤਲਬ ਇਹ ਨਾ ਜਾਣਿਓ ਕਿ ਗੁਰੂ ਕੇ ਸਿੱਖ ਡਰਪੋਕ ਨੇ, ਡਰਦੇ ਹੋਏ ਚਲੇ ਗਏ। ਸਿਆਣੇ ਲੋਕ, ਬਹਾਦਰ ਲੋਕ ਜਿੱਥੇ ਤੱਕ ਹੁੰਦਾ ਹੈ ਲੜਾਈ ਨੂੰ ਟਾਲਦੇ ਹੈ। ਲੜਾਈ ਅਖੀਰ ਹੈ, ਆਰੰਭ ਨਹੀਂ ਹੁੰਦੀ। ਤੇ ਜਿਹੜੇ ਮੂਰਖ ਲੋਕ ਹੁੰਦੇ ਆ, ਘੱਟ ਅਕਲੇ ਹੁੰਦੇ ਆ, ਕਮਜ਼ੋਰ ਹੁੰਦੇ ਆ, ਉਹ ਗੱਲ ਗੱਲ ਤੇ ਲੜਨ ਨੂੰ ਪੈਂਦੇ ਆ। ਸਿੱਖਾਂ ਨੇ ਜਾ ਕੇ ਬੇਨਤੀ ਕੀਤੀ, ਮਹਾਰਾਜ ਸ਼ੇਖਾਂ ਦੇ ਲੜਕਿਆਂ ਨੇ ਕੀ ਕੀਤਾ ਹੈਗਾ, ਪਾਣੀ ਦੇ ਭਰੇ ਹੋਏ ਘੜਿਆਂ ਨੂੰ ਗੁਲੇਲੇ ਮਾਰ ਕੇ ਤੋੜ ਦਿੱਤਾ। ਹੁਣ ਆਪ ਜੀ ਜਿਵੇਂ ਸਾਨੂੰ ਹੁਕਮ ਕਰੋ ਅਸੀਂ ਐਵੇਂ ਕਰੀਏ। ਸ੍ਰੀ ਗੁਰੂ ਅਮਰਦਾਸ ਮਹਾਰਾਜ ਬਚਨ ਕਰਦੇ, ਭਾਈ ਤੁਸੀਂ ਉਹਨਾਂ ਨੂੰ ਕੁਛ ਨਹੀਂ ਜੇ ਕਹਿਣਾ, ਤੁਸੀਂ ਪਾਣੀ ਭਰਨ ਵਾਸਤੇ ਮਸ਼ਕਾਂ ਲੈ ਜਾਓ, ਮਸ਼ਕਾਂ ਦੇ ਵਿੱਚ ਪਾਣੀ ਭਰ ਕੇ ਲੈ ਕੇ ਆਓ। ਨੀਰ ਭਰਨ ਕਟ ਲੈ ਸਿੱਖ ਜਾਵੈ, ਬਾਲ ਗੁਲੇਲਾ ਮਾਰ ਗਵਾਵੈ। ਯਾ ਬਿਦ ਬਹੁਤ ਕਰੀ ਜਬ ਤਿਨੈ, ਗੁਰ ਪੈ ਸਿੱਖਨ ਕੀਨੀ ਬਿਨੈ। ਸਿੱਖ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ 'ਚ ਬੇਨਤੀ ਕਰਦੇ ਆ, ਸ਼ੇਖਨ ਸੁਤ ਕਟ ਤੋਰੈ ਤੂਰਨ, ਜਲ ਕੋ ਜਪ ਕਰ ਲਿਆਵੈ ਪੂਰਨ। ਅਸਾਂ ਬੰਦਗੀ ਕਰਕੇ ਪਾਣੀ ਲੈ ਕੇ ਆਉਂਦੇ ਹਾਂ, ਮਹਾਰਾਜ ਇਹ ਘੜੇ ਤੋੜ ਦਿੰਦੇ ਆ। ਤਬ ਕਰੁਣਾ ਕਰ ਬੋਲੇ ਬਾਣੀ, ਮਸ਼ਕੈ ਬੀਚ ਲਿਆਵੋ ਪਾਣੀ। ਮਹਾਰਾਜ ਕਹਿੰਦੇ ਤੁਸੀਂ ਮਸ਼ਕਾਂ ਦੇ ਵਿੱਚ ਪਾਣੀ ਭਰ ਕੇ ਲਿਆਓ, ਉਹਨਾਂ ਨੂੰ ਕੁਛ ਨਹੀਂ ਕਹਿਣਾ। ਸਿੱਖਾਂ ਨੇ ਮਹਾਰਾਜ ਦਾ ਹੁਕਮ ਮੰਨਿਆ, ਮਸ਼ਕਾਂ ਦੇ ਵਿੱਚ ਪਾਣੀ ਲਿਆਂਦਾ। ਹੁਣ ਇਹ ਦੇਖ ਕੇ ਜਿਹੜੇ ਸ਼ੇਖਾਂ ਦੇ ਲੜਕੇ ਹੰਕਾਰ ਦੇ ਨਾਲ ਬੜੇ ਗੁੱਸੇ ਵਿੱਚ ਆ ਗਏ ਤੇ ਥੋੜ੍ਹਾ ਜਿਹਾ ਇਹਨਾਂ ਦਾ ਹੌਸਲਾ ਵੱਧ ਗਿਆ ਕਿ ਕੱਲ੍ਹ ਇਹਨਾਂ ਦੇ ਘੜੇ ਤੋੜੇ, ਕੁਝ ਬੋਲ ਨਹੀਂ ਸਕੇ, ਇਹ ਡਰਪੋਕ ਨੇ, ਡਰਦੇ ਕਮਜ਼ੋਰ ਨੇ, ਅਸੀਂ ਜੋ ਮਰਜ਼ੀ ਕਰੀ ਜਾਈਏ। ਇਹਨਾਂ ਸ਼ੇਖਾਂ ਦੇ ਲੜਕਿਆਂ ਨੇ ਗੁਰੂ ਪਿਆਰੀ ਸਾਧ ਸੰਗਤ ਜੀ ਮਸ਼ਕਾਂ ਦੇ ਵਿੱਚ ਜੋ ਪਾਣੀ ਦੇ ਭਰ ਕੇ ਲਿਆਂਦੀਆਂ ਸਨ, ਤਲਵਾਰਾਂ, ਨੇਜੇ, ਵੱਡੇ ਵੱਡੇ ਛੁਰੇ ਮਾਰ ਕੇ ਪਾਣੀ ਸਭ ਡੋਲ੍ਹ ਦਿੱਤਾ। ਤੇ ਫਿਰ ਸਿੱਖਾਂ ਨੂੰ ਕਿਹਾ ਕਿ ਖਬਰਦਾਰ ਜੇ ਹੁਣ ਦੁਬਾਰਾ ਆ ਗਏ, ਹੁਣ ਦੁਬਾਰਾ ਆਇਓ ਤੇ ਅਸੀਂ ਫਿਰ ਤੁਹਾਨੂੰ ਕੁੱਟਣਾ ਮਾਰਨਾ, ਸਾਡਾ ਰਾਜ ਹੈ, ਤੁਸੀਂ ਨਹੀਂ ਆਉਣਾ। ਸਿੱਖ ਚੁੱਪਚਾਪ ਚਲੇ ਗਏ। ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ 'ਚ ਬੇਨਤੀ ਕੀਤੀ। ਮਹਾਰਾਜ ਕਹਿੰਦੇ ਭਾਈ ਤੁਸੀਂ ਉਹਨਾਂ ਨੂੰ ਕੁਛ ਨਹੀਂ ਕਹਿਣਾ, ਤੁਸੀਂ ਪਾਣੀ ਭਰਨ ਵਾਸਤੇ ਗਾਗਰਾਂ ਲੈ ਜਾਓ। ਇਤਨੀ ਸਾਧ ਸੰਗਤ ਜੀ ਸਹਿਣਸ਼ੀਲਤਾ ਗੁਰੂ ਅਮਰਦਾਸ ਮਹਾਰਾਜ ਵਿੱਚ ਹੈ ਤੇ ਉਹਨਾਂ ਦੇ ਸਿੱਖਾਂ ਵਿੱਚ ਹੈ। ਜਦੋਂ ਸਿੱਖ ਮਸ਼ਕਾਂ ਦੇ ਵਿੱਚੋਂ ਪਾਣੀ ਭਰ ਕੇ ਲਿਆਉਣ ਲੱਗੇ, ਇਹ ਜਿਹੜੇ ਸ਼ੇਖਾਂ ਦੇ ਲੜਕੇ ਆ, ਜਿਨ੍ਹਾਂ ਦਾ ਦਿਮਾਗ ਹੰਕਾਰ ਦੇ ਨਾਲ ਬਿਲਕੁਲ ਧਰੁਲਿਤ ਹੋਇਆ ਪਿਆ, ਇਹਨਾਂ ਨੇ ਕੀ ਕੀਤਾ? ਇੱਟਾਂ ਮਾਰੇ, ਵੱਟੇ ਮਾਰੇ, ਡਾਂਗਾਂ ਮਾਰੀਆਂ, ਸੋਟੇ ਮਾਰੇ, ਉਹ ਗਾਗਰਾਂ ਨੂੰ ਫੇਹ ਦਿੱਤਾ, ਚਿੱਬੀਆਂ ਕਰ ਦਿੱਤਾ ਤੇ ਸਿੱਖਾਂ ਦੇ ਉੱਤੇ ਇੱਟਾਂ ਪੱਥਰਾਂ ਦੇ ਵਾਰ ਵੱਜੇ, ਡਾਂਗਾਂ ਵੱਜੀਆਂ, ਸਿੱਖ ਸੰਗਤ ਲਹੂ ਲਹਾਨ ਹੋ ਗਈ ਜਥੇ ਦੇ ਰੂਪ ਦੇ ਵਿੱਚ। ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਜਦੋਂ ਪਹੁੰਚੇ, ਸਿੱਖਾਂ ਨੇ ਬੇਨਤੀ ਕੀਤੀ ਤਾਂ ਮਹਾਰਾਜ ਬਚਨ ਕਰਦੇ, ਭਾਈ ਤੁਸੀਂ ਚੁੱਪਚਾਪ ਸ਼ਾਂਤ ਰਹੋ, ਹੁਣ ਪਾਣੀ ਨਹੀਂ ਲੈਣ ਜਾਣਾ। ਤੇ ਵੈਦਾਂ ਨੂੰ ਆਖਿਆ ਕਿ ਜਾ ਕੇ ਭਾਈ ਇਹਨਾਂ ਦਾ ਇਲਾਜ ਕਰੋ। ਗੁਰਮੁਖ ਪਿਆਰਿਓ, ਉਹਨਾਂ ਦੀ ਮਲਮ ਪੱਟੀ ਹੋਈ ਤੇ ਮਹਾਰਾਜ ਬਚਨ ਕਰਦੇ ਹੁਣ ਸ਼ੇਖ ਜਾਣਨ, ਸ਼ੇਖਾਂ ਦੇ ਲੜਕੇ ਜਾਣਨ ਤੇ ਉਹ ਪ੍ਰਮਾਤਮਾ ਜਾਣੇ, ਅਸਾਂ ਬੰਦਗੀ ਕਰ ਰਹੇ ਹਾਂ, ਨਾਮ ਜਪ ਰਹੇ ਹਾਂ। ਜਦੋਂ ਇਹ ਬਚਨ ਮਹਾਰਾਜ ਨੇ ਕਰ ਦਿੱਤਾ ਤੇ ਉਸੇ ਸ਼ਾਮ ਨੂੰ ਇੱਕ ਨਾਂਗੇ ਸੰਤਾਂ ਦੀ ਮੰਡਲੀ ਆ ਗਈ ਉੱਥੇ।
ਸਰਦੀਆਂ ਦਾ ਸਮਾਂ ਸੀਗਾ, ਉਹਨਾਂ ਨੇ ਆਪਣੇ ਦੁਆਲੇ ਅੱਗ ਦੀਆਂ ਧੂਣੀਆਂ ਬਾਲ ਲਈਆਂ ਸਰਦੀ ਤੋਂ ਬਚਣ ਦੇ ਲਈ। ਹੁਣ ਇਹਨਾਂ ਦੇ ਹੌਸਲੇ ਵੱਧ ਗਏ ਸ਼ੇਖਾਂ ਦੇ ਲੜਕਿਆਂ ਨੇ, ਸੋਚਦੇ ਆ ਕਿ ਜਦੋਂ ਗੁਰੂ ਦੇ ਸਿੱਖ ਨਹੀਂ ਸਾਡੇ ਸਾਹਮਣੇ ਬੋਲੇ ਤੇ ਇਹ ਸਾਧੂਆਂ ਨਾਗਿਆਂ ਨੇ, ਭੁੱਖਿਆਂ ਭਿਖਾਰੀਆਂ ਨੇ ਸਾਡੇ ਅੱਗੇ ਕੀ ਬੋਲਣਾ, ਸਾਡਾ ਤਾਂ ਰਾਜ ਹੈਗਾ ਦੇਸ਼ ਵਿੱਚ। ਕਹਿਣ ਲੱਗੇ ਉਹਨਾਂ ਨਾਗੇ ਸੰਤਾਂ ਨੂੰ ਕਿ ਤੁਸੀਂ ਚਲੇ ਜਾਓ ਇੱਥੋਂ, ਭਾਜੋ, ਇਹ ਸਾਡਾ ਹੀ ਜਗ੍ਹਾ ਹੈ, ਸਾਰਾ ਹਿੰਦੁਸਤਾਨ ਸਾਡਾ। ਨਾਗੇ ਸੰਤ ਕਹਿੰਦੇ ਭਾਈ ਅਸੀਂ ਕਿੱਥੇ ਕਿਹੜਾ ਜਗ੍ਹਾ ਆਪਣੇ ਮੁੱਲ ਨਾਮ ਕਰਾ ਲਈ ਹੈ, ਐਵੇਂ ਹੈ ਅਸੀਂ ਸਵੇਰੇ ਚਲੇ ਜਾਵਾਂਗੇ, ਹੁਣ ਠੰਡ ਦਾ ਟਾਈਮ ਹੈਗਾ, ਅਸੀਂ ਤਾਂ ਤੁਹਾਨੂੰ ਕੁਝ ਕਹਿ ਵੀ ਨਹੀਂ ਰਹੇ, ਕਿਸੇ ਦੇ ਘਰ ਦੇ ਵਿੱਚ ਰੋਟੀ ਮੰਗਣ ਵੀ ਨਹੀਂ ਗਏ, ਅਸਾਂ ਰਾਤ ਕੱਟਣੀ ਹੈ। ਉਹ ਕਹਿੰਦੇ ਤੁਸੀਂ ਇੱਥੇ ਨਹੀਂ ਰਹਿ ਸਕਦੇ, ਇਹ ਸਾਡਾ ਰਾਜ ਹੈ ਇੱਥੇ। ਨਾਗੇ ਸੰਤਾਂ ਨੇ ਬੜੀ ਰਿਕੁਐਸਟ ਕੀਤੀ, ਨਹੀਂ ਮੰਨੇ। ਉਹ ਨਾਗੇ ਸੰਤਾਂ ਨੂੰ ਫਿਰ ਛੇੜਨ ਲੱਗ ਪਏ, ਮਖੌਲ ਉਡਾਉਣ ਲੱਗ ਪਏ, ਇੱਟ ਵੱਟੇ ਮਾਰਨ ਲੱਗ ਪਏ। ਤੇ ਜਦੋਂ ਨਾਗੇ ਸੰਤਾਂ ਦੇ ਉੱਤੇ ਉਹਨਾਂ ਨੇ ਵਾਰ ਕੀਤਾ, ਹਰ ਕੋਈ ਸਾਧੂ ਗੁਰੂ ਅਮਰਦਾਸ ਮਹਾਰਾਜ ਜੀ ਦੇ ਸਿੱਖ ਦੇ ਵਾਂਗ ਸਹਿਣਸ਼ੀਲਤਾ ਦਾ ਮਾਲਕ ਨਹੀਂ ਹੁੰਦਾ। ਉਹ ਨਾਗੇ ਸੰਤਾਂ ਨੂੰ ਕ੍ਰੋਧ ਆ ਗਿਆ, ਉਹ ਵੀ ਲੜਾਈ ਲੜਨ ਲੱਗ ਪਏ, ਹੱਥੋਂ ਹੱਥੀ ਹੋ ਗਏ, ਡਾਂਗ ਮਡਾਂਗੀ ਹੋ ਗਏ। ਇੱਧਰ ਤਲਵਾਰਾਂ ਚੱਲਦੀਆਂ, ਨੇਜੇ ਚੱਲਦੇ ਪਏ ਨੇ, ਉਹਨਾਂ ਨੇ ਚਿਮਟੇ ਚੁੱਕ ਲਏ, ਅੱਗ ਦੇ ਵਿੱਚ ਗਰਮ ਕਰ ਕਰਕੇ ਚਿਮਟੇ ਨਾਲ ਉਹ ਵੀ ਲੜਨ ਲੱਗ ਪਏ। ਕੁਝ ਸਾਧੂ ਸਰੀਰ ਤਿਆਗ ਗਏ, ਕੁਝ ਸ਼ੇਖਾਂ ਦੇ ਲੜਕੇ ਉਹ ਮਰ ਗਏ। ਅਗਲਾ ਦਿਨ ਆਇਆ, ਬਾਦਸ਼ਾਹ ਦਾ ਜਿਹੜਾ ਵਜ਼ੀਰ ਹੈ ਲਾਹੌਰ ਤੋਂ ਪੈਸਾ ਇਕੱਠਾ ਕਰਕੇ ਦਿੱਲੀ ਦੇ ਵੱਲ ਜਾ ਰਿਹਾ ਸੀ। ਉਹ ਕਹਿੰਦਾ ਰਾਤ ਨੂੰ ਇੱਥੇ ਰੁਕ ਦਿਆਂਗੇ, ਆਪਾਂ ਰਾਤ ਨੂੰ ਇੱਥੇ ਰੁਕ ਜਾਂਦੇ ਹਾਂ ਕਿ ਠੰਡ ਜ਼ਿਆਦਾ, ਸਵੇਰੇ ਚਲੇ ਜਾਵਾਂਗੇ। ਉਹਦੇ ਕੋਲ ਬਾਈ ਧਨ ਦੀਆਂ ਲੱਦੀਆਂ ਹੋਈਆਂ ਖੱਚਰਾਂ ਸਨ। ਇਹਨਾਂ ਨੇ ਸੋਚਿਆ, ਇਹ ਸ਼ੇਖਾਂ ਦੇ ਲੜਕਿਆਂ ਨੇ, ਕਿ ਇੰਨੀਆਂ ਖੱਚਰਾਂ ਨੇ, ਇੱਕ ਖੱਚਰ ਆਪਾਂ ਚੋਰੀ ਕਰ ਲੈਂਦੇ ਹਾਂ। ਰਾਤ ਸੀਗੀ, ਧੁੰਦ ਪੈ ਰਹੀ ਸੀ, ਠੰਡ ਸੀ, ਸਾਰੇ ਕੁੰਗੜੇ ਸੁੱਤੇ ਪਏ ਸਨ। ਇਹਨਾਂ ਨੇ ਇੱਕ ਖੱਚਰ ਆਰਾਮ ਦੇ ਨਾਲ ਖੋਲ੍ਹੀ ਤੇ ਜਾ ਕੇ ਬੰਨ੍ਹ ਲਈ। ਸਵੇਰ ਹੋਏ, ਸਭ ਤਿਆਰ ਬਰ ਤਿਆਰ, ਰੋਟੀ ਪਾਣੀ ਖਾ ਕੇ ਤੁਰਨ ਲੱਗੇ। ਇੱਕ ਖੱਚਰ ਦਾ ਮਾਲਕ ਆਂਦਾ ਹੈ, ਕਹਿੰਦਾ ਮਹਾਰਾਜ ਇਸ ਪਿੰਡ ਦੇ ਲੋਕਾਂ ਨੇ ਆਪਣੀ ਇੱਕ ਖੱਚਰ ਚੋਰੀ ਕਰ ਲਈ ਹੈ। ਵਜ਼ੀਰ ਕਹਿਣ ਲੱਗਿਆ ਹੁਣ ਸਾਡੇ ਕੋਲ ਸੈਨਾ ਵੀ ਥੋੜ੍ਹੀ ਹੈ, ਧਨ ਵੀ ਜ਼ਿਆਦਾ, ਅਗਰ ਇਹਨਾਂ ਨੂੰ ਕੁਝ ਕਹਾਂਗੇ ਤਾਂ ਹੋ ਸਕਦਾ ਸਾਨੂੰ ਨੁਕਸਾਨ ਹੋਵੇ। ਐਵੇਂ ਹੈ, ਤੁਸੀਂ ਇਹਨਾਂ ਨੂੰ ਕੁਛ ਨਹੀਂ ਕਹਿਣਾ, ਚੱਲੋ ਮੈਂ ਦਿੱਲੀ ਜਾਵਾਂਗਾ, ਬਾਦਸ਼ਾਹ ਨੂੰ ਇਹ ਸਾਰਾ ਹਿਸਾਬ ਕਿਤਾਬ ਦੇ ਕੇ ਫਿਰ ਆ ਕੇ ਇਹਨਾਂ ਨੂੰ ਸੋਧਾ ਲਾਵਾਂਗਾ, ਫੌਜ ਲੈ ਕੇ ਆਊਂਗਾ। ਜਿਨ੍ਹਾਂ ਨੇ ਸਾਨੂੰ ਲੁੱਟ ਲਿਆ ਉਹ ਲੋਕਾਂ ਨੂੰ ਕਿ ਛੱਡਣਗੇ? ਜਦੋਂ ਜਾਣ ਲੱਗੇ, ਜਿੱਥੋਂ ਸਾਧ ਸੰਗਤ ਜੀ ਇੱਕੀ ਧਨ ਦੀਆਂ ਲੱਦੀਆਂ ਹੋਈਆਂ ਖੱਚਰਾਂ ਜਾ ਰਹੀਆਂ ਨੇ ਨਾ, ਉਸੇ ਰਸਤੇ ਦੇ ਵਿੱਚ ਉਹ ਖੱਚਰ ਬੰਨ੍ਹੀ ਪਈ ਆ ਕਮਰੇ ਦੇ ਅੰਦਰ। ਜਦੋਂ ਖੱਚਰਾਂ ਹਿਣਕਦੀਆਂ ਪਈਆਂ, ਉਹ ਵੀ ਹਿਣਕ ਪਈ। ਉਹ ਖੱਚਰ ਦੇ ਮਾਲਕ ਨੇ ਵਜ਼ੀਰ ਨੂੰ ਆ ਕੇ ਆਖਿਆ, ਮਹਾਰਾਜ ਮੇਰੀ ਖੱਚਰ ਇੱਥੇ ਕਿਤੇ ਦਿਖਦੀ ਹੈ, ਆਵਾਜ਼ ਆ ਰਹੀ ਹੈ। ਜਦੋਂ ਤਲਾਸ਼ੀ ਲਈ ਉਹ ਖੱਚਰ ਮਿਲ ਗਈ।
ਸਾਰੇ ਪਿੰਡ ਦੇ ਜਿੰਨੇ ਵੀ ਸ਼ੇਖ ਸਨ, ਸ਼ੇਖਾਂ ਦੇ ਲੜਕੇ ਸਨ, ਮੁਸਲਮਾਨ ਸਨ, ਉਹਨਾਂ ਨੂੰ ਬੁਲਾਇਆ। ਸੂਬੇ ਨੇ ਹੁਕਮ ਕਰਕੇ, ਆਰਡਰ ਕਰਕੇ ਸੱਜੇ ਖੱਬੇ ਤੋਂ ਫੌਜ ਬੁਲਾ ਲਈ, ਪੁਲਿਸ ਬੁਲਾ ਲਈ, ਕੋਤਵਾਲ ਬੁਲਾ ਲਏ, ਬਹੁਤ ਵੱਡੀ ਕਚਹਿਰੀ ਲਾਈ। ਕਹਿਣ ਲੱਗਿਆ, ਤੁਸੀਂ ਸਾਨੂੰ ਲੁੱਟ ਲਿਆ, ਬਾਦਸ਼ਾਹ ਨੂੰ ਲੁੱਟ ਲਿਆ, ਤੁਸੀਂ ਹੋਰਾਂ ਨੂੰ ਕੀ ਲੁੱਟ ਛੱਡੋਗੇ? ਤੁਸੀਂ ਮੁਸਲਮਾਨ ਹੋ ਕੇ ਮੁਸਲਮਾਨਾਂ ਨੂੰ ਲੁੱਟਦੇ ਪਏ ਹੋਗੇ, ਇਤਨਾ ਵੱਡਾ ਤੁਸੀਂ ਮਾੜਾ ਕਰਮ ਕੀਤਾ। ਵਜ਼ੀਰ ਨੇ ਹੁਕਮ ਕੀਤਾ, ਜਿੰਨੇ ਨੌਜਵਾਨ ਨੇ ਇਹਨਾਂ ਨੂੰ ਚੱਕ ਕੇ ਸੂਲੀ ਲਾ ਦਿਓ, ਫਾਂਸੀ ਲਾ ਦਿਓ, ਕੁਝ ਨੂੰ ਬੰਨ੍ਹ ਦਿਓ, ਲੈ ਕੇ ਜਾਵਾਂਗੇ ਦਰਬਾਰ ਦੇ ਅੰਦਰ। ਇੰਨੀ ਸਜ਼ਾ ਦੇ ਕੇ ਤੁਰ ਪਏ। ਹੁਣ ਜਿਹੜੇ ਪਿੰਡ ਦੇ ਲੋਕ ਸਨ ਉਹ ਬੜੇ ਦੁਖੀ ਹੋਏ ਵੀ ਇਤਨਾ ਸਾਡਾ ਨੁਕਸਾਨ ਹੋ ਗਿਆ। ਪਹਿਲਾਂ ਨਾਗੇ ਸੰਤਾਂ ਦੇ ਨਾਲ ਲੜਾਈ ਦੇ ਵਿੱਚ ਸਾਡੇ ਨੌਜਵਾਨ ਮਾਰੇ ਗਏ, ਰਹਿੰਦੀ ਖੁੰਦੀ ਕਸਰ ਜਿਹੜੀ ਹੈ ਵਜ਼ੀਰ ਨੇ ਕੱਢ ਦਿੱਤੀ, ਐਸਾ ਕਿਉਂ ਹੋਇਆ? ਦੇਖੋ, ਜਿੱਥੇ ਮਾੜੇ ਹੁੰਦੇ ਆ ਉੱਥੇ ਚੰਗੇ ਵੀ ਹੁੰਦੇ ਆ। ਉਹਨਾਂ ਮੁਸਲਮਾਨਾਂ ਦੇ ਵਿੱਚ ਇੱਕ ਬੰਦਗੀ ਕਰਨ ਵਾਲਾ, ਨਾਮ ਜਪਣ ਵਾਲਾ ਰੱਬ ਦਾ ਪਿਆਰਾ ਕਹਿਣ ਲੱਗਿਆ, ਭਾਈ ਤੁਸੀਂ ਰੱਬ ਦੇ ਬੰਦਿਆਂ ਦੀ ਤੋਹੀਨ ਕੀਤੀ ਹੈ, ਤਿਰਸਕਾਰ ਕੀਤਾ ਹੈ, ਉਹਨਾਂ ਤੇ ਤਸ਼ੱਦਦ ਕੀਤਾ ਹੈ, ਤੇ ਉਹ ਖੁਦਾ ਜਿਹੜਾ ਅੱਲਾਹ ਤਾਲਾ ਹੈ ਉਹ ਫਿਰ ਹੁਣ ਤੁਹਾਡੇ ਉੱਤੇ ਕ੍ਰੋਧਿਤ ਹੈ ਤੇ ਤੁਹਾਨੂੰ ਇਹ ਫਿਰ ਖੁਦਾ ਅੱਲਾਹ ਤਾਲਾ ਤੁਹਾਡੇ ਕੀਤੇ ਹੋਏ ਕੁਕਰਮਾਂ ਦੀ ਸਜ਼ਾ ਦੇ ਰਿਹਾ ਹੈਗਾ। ਤੁਸੀਂ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਸਿੱਖਾਂ ਨੂੰ ਤੰਗ ਕੀਤਾ ਹੈ, ਕੁੱਟਿਆ ਮਾਰਿਆ ਹੈ, ਉਹ ਰੋਟੀ ਖਾਣੋਂ ਬੈਠੇ ਹੈਗੇ, ਲੰਗਰ ਛਕਣੋਂ ਬੈਠੀ ਸੰਗਤ। ਜਦੋਂ ਇਹਨਾਂ ਨੂੰ ਗੱਲ ਸਮਝ ਵਿੱਚ ਆਈ ਕਿ ਅਸੀਂ ਪਾਪ ਕੀਤਾ, ਅਪਰਾਧ ਕੀਤਾ, ਨਾ ਮੰਨੇ ਤਾਂ ਹੋਰ ਸਾਨੂੰ ਸਜ਼ਾ ਮਿਲੇਗੀ, ਇਹਨਾਂ ਸ਼ੇਖਾਂ ਨੇ ਜਿੰਨੇ ਵੀ ਬਚ ਗਏ ਸਨ, ਮਾਈਆਂ ਭਾਈਆਂ ਨੇ ਪਾਣੀ ਭਰਿਆ, ਮਹਾਰਾਜ ਵਾਸਤੇ ਫਲ ਫਰੂਟ ਮਠਿਆਈਆਂ ਕੱਪੜਾ ਲੀੜਾ ਭੇਟਾ ਕਰਨ ਵਾਸਤੇ ਲਿਆ ਤੇ ਮਹਾਰਾਜ ਦੇ ਚਰਨਾਂ ਦੇ ਵਿੱਚ ਆ ਕੇ ਆਪਣੀ ਭੁੱਲ ਬਖਸ਼ਾਈ, ਮਾਫੀ ਮੰਗੀ, ਮਹਾਰਾਜ ਮਾਫ ਕਰ ਦਿਓ, ਅਸੀਂ ਬਹੁਤ ਵੱਡਾ ਅਪਰਾਧ ਕੀਤਾ ਹੈ। ਤੇ ਮਹਾਰਾਜ ਉਸ ਸਮੇਂ ਸ਼ਬਦ ਉਚਾਰਦੇ ਹਨ, ਸ਼ੇਖਾਂ ਚਉ ਚੱਕਿਆ ਚਉ ਵਾਇਆ, ਇਹ ਮਨ ਇਕਤ ਕਰ ਆਣ। ਗੁਰੂ ਅਮਰਦਾਸ ਮਹਾਰਾਜ ਬਚਨ ਕਰਦੇ, ਹੇ ਸ਼ੇਖ, ਚੋਹਾਂ ਚੱਕਾਂ ਵਿੱਚ, ਅਰਥਾਤ ਚੋਰੀ ਠੱਗੀ ਮਾਰਨ ਵਾਲੇ ਮਨ ਨੂੰ ਚੌੜਾ ਕਰਕੇ ਵਿਕਾਰਾਂ ਵਿੱਚ ਫੈਲਾਉਣ ਵਾਲਿਆ। ਚੌ ਚੱਕਿਆ ਦਾ ਮਤਲਬ ਲੋਕਾਂ ਦੇ ਚੱਕ ਦੇ ਵਿੱਚ ਆ ਕੇ ਭੜਕ ਕੇ ਧਾਰਮਿਕ ਬੰਦਿਆਂ ਤੇ ਜ਼ੁਲਮ ਕਰਨ ਵਾਲਿਆ। ਚੌਵਾਇਆ ਅਰਥਾਤ ਬਹੁਤ ਜ਼ਿਆਦਾ ਹੰਕਾਰ, ਇੱਧਰ ਉੱਧਰ ਆਪਣੇ ਮਨ ਨੂੰ ਭਜਾਉਣ ਵਾਲਿਆ। ਇਹ ਮਨ ਇਕਤ ਕਰ ਆਣ, ਜਿਹੜਾ ਤੇਰਾ ਮਨ ਵਿਸ਼ਿਆਂ ਵੱਲ, ਵਿਕਾਰਾਂ ਦੇ ਵਿੱਚ, ਭੋਗਾਂ ਦੇ ਵਿੱਚ, ਹੰਕਾਰ ਦੇ ਵਿੱਚ ਦੌੜਦਾ ਫਿਰਦਾ, ਉਸ ਮਨ ਨੂੰ ਕੇਵਲ ਇੱਕ ਪਰਮੇਸ਼ਵਰ ਪਰਮਾਤਮਾ ਦੀ ਬੰਦਗੀ ਸ਼ਬਦ ਨਾਲ ਜੋੜ। ਦੇਖੋ ਸਾਧ ਸੰਗਤ ਜੀ, ਇਹ ਕਹਿੰਦੇ ਮਹਾਨਤਾ, ਜਿਹਨੇ ਕੁੱਟਿਆ ਮਾਰਿਆ ਉਹਨੂੰ ਧਰਮ ਦਾ ਉਪਦੇਸ਼ ਕੀ ਕਰਦੇ ਪਏ ਮਹਾਰਾਜ। ਇਸ ਮਨ ਨੂੰ ਏਕਤਾ ਦੇ ਘਰ ਵਿੱਚ ਲਿਆ।
ਆਪਣੇ ਬਗਾਨੇ ਤਿਆਗ ਦਿਓ, ਸਭ ਦੇ ਵਿੱਚੋਂ ਖੁਦਾ ਅੱਲਾਹ ਤਾਲਾ ਹੈ। ਏਹੜ ਤੇਹੜ ਛੱਡ ਤੂੰ ਗੁਰ ਕਾ ਸ਼ਬਦ ਪਛਾਣ। ਭਾਈ ਇੱਧਰ ਉੱਧਰ ਦੀਆਂ ਵਿੰਗੀਆਂ ਟਿੰਗੀਆਂ ਗੱਲਾਂ ਛੱਡੋ, ਸੰਸਾਰ ਦੀਆਂ ਗੱਲਾਂ ਛੱਡੋ, ਹੰਕਾਰ ਦੀਆਂ ਗੱਲਾਂ ਛੱਡੋ, ਸਤਿਗੁਰੂ ਦਾ ਸ਼ਬਦ ਜਿਹੜਾ ਉਹਨੂੰ ਪਛਾਣਨਾ ਕਰੋ। ਸਤਿਗੁਰੂ ਦੇ ਸ਼ਬਦ ਦੀ ਤੁਸੀਂ ਕਮਾਈ ਕਰਨਾ ਕਰੋ। ਸਤਿਗੁਰ ਅੱਗੇ ਢਹਿ ਪਾਓ, ਸਭ ਕਿਛ ਜਾਣੈ ਜਾਣ। ਹੇ ਸ਼ੇਖ, ਸਭ ਤਰ੍ਹਾਂ ਦਾ ਹੰਕਾਰ ਛੱਡ ਕੇ ਸਤਿਗੁਰੂ ਦੇ ਚਰਨਾਂ ਦੇ ਵਿੱਚ, ਰੱਬ ਦੇ ਪਿਆਰਿਆਂ ਦੇ ਚਰਨਾਂ ਦੇ ਵਿੱਚ ਡਿੱਗ ਪਾਓ, ਕਿਉਂਕਿ ਰੱਬ ਦੇ ਪਿਆਰੇ ਸਤਿਗੁਰੂ ਪਾਤਸ਼ਾਹ ਜੀ ਸਭ ਦੇ ਹਿਰਦਿਆਂ ਨੂੰ ਜਾਣਦੇ ਹੈਗੇ। ਸਤਿਗੁਰੂ ਸਭਨਾਂ ਦਾ ਭਲਾ ਮਨਾਇਂਦਾ, ਤਿਸ ਦਾ ਬੁਰਾ ਕਿਉ ਹੋਏ। ਸਤਿਗੁਰੂ ਹਰ ਹਾਲਤ ਵਿੱਚ ਹਰ ਇੱਕ ਦਾ ਭਲਾ ਹੀ ਮੰਗਦਾ ਹੈ। ਆਸਾ ਮਨ ਸਜ ਲਾਏ ਤੂੰ ਹੋਏ ਰਹੋ ਮਹਿਮਾਨ। ਇਹ ਸੰਸਾਰ ਇੱਥੇ ਅਸੀਂ ਸਦਾ ਰਹਿਣਾ, ਇੱਥੇ ਸਦਾ ਤਾਂ ਰਹਿਣਾ ਨਹੀਂ ਹੈਗਾ। ਇੱਥੇ ਤਾਂ ਕਈ ਆ ਕੇ ਚਲੇ ਗਏ, ਕਈ ਜਾਣ ਨੂੰ ਤਿਆਰ ਨੇ, ਕਈ ਆਉਣ ਨੂੰ ਤਿਆਰ ਨੇ। ਇੱਥੇ ਤਾਂ ਪ੍ਰਾਹੁਣਿਆਂ ਦੇ ਵਾਂਗ ਅਸੀਂ ਆਏ ਹਾਂ। ਇਹ ਸੰਸਾਰ ਜਿੰਨਾ ਵੀ ਹੈਗਾ ਇਹ ਤਾਂ ਰਹਿਣ ਬਸੇਰਾ ਹੈ। ਦਸਤਗੀਰੀ ਨਾਹੇ, ਇੱਥੇ ਕੋਈ ਵੀ ਪੱਕੇ ਪਾ ਕੇ ਨਹੀਂ ਬਹਿ ਸਕਦਾ, ਹੱਥ ਕਿਸੇ ਦਾ ਕੋਈ ਪਕੜ ਨਹੀਂ ਸਕਦਾ। ਇਹ ਜੋ ਦੁਨੀਆ ਸਹਿਰ ਮੇਲਾ ਦਸਤਗੀਰੀ ਨਾਹੇ। ਆਸਾ ਮਨਸਾ ਜਲਾਏ ਤੂੰ ਆਪਣੇ ਹਿਰਦਿਆਂ ਵਿੱਚੋਂ ਵਿਸ਼ਿਆਂ ਦੀਆਂ ਇੱਛਾਵਾਂ, ਭੋਗਣ ਦੀਆਂ ਵਾਸ਼ਨਾਵਾਂ ਨੂੰ ਬ੍ਰਹਮ ਅਭਿਆਸ ਰੂਪੀ ਅਗਨੀ ਨਾਲ ਸਾੜ ਦੇ। ਮਤਲਬ ਇਤਨਾ ਨਾਮ ਜਪੋ, ਇਤਨਾ ਨਾਮ ਜਪੋ, ਬੰਦਗੀ ਕਰੋ, ਈਸ਼ਵਰ ਚਿੰਤਨ ਕਰੋ, ਬਾਣੀ ਪੜੋ, ਗੁਰੂ ਘਰ ਦੀ ਸੇਵਾ ਕਰੋ, ਸੰਸਾਰ ਦੀਆਂ ਸਾਰੀਆਂ ਇੱਛਾ ਅੰਦਰੋਂ ਖਤਮ ਹੋ ਜਾਵਣ। ਸਤਿਗੁਰ ਕੈ ਭਾਣੈ ਪੀ ਚੱਲੈ, ਤਾਂ ਦਰਗਹਿ ਪਾਵੈ ਮਾਣ। ਜਿਹੜਾ ਮਨੁੱਖ ਆਪਣੀ ਹਉਮੈ ਤਿਆਗ ਕੇ, ਆਪਣਾ ਹੰਕਾਰ ਤਿਆਗ ਕੇ, ਬਿਲਕੁਲ ਵਿਨਮਰ ਹੋ ਕੇ ਗੁਰੂ ਦੇ ਦੱਸੇ ਹੋਏ ਹੁਕਮਾਂ ਦੇ ਅਨੁਸਾਰ ਜੀਵਨ ਬਤੀਤ ਕਰਦਾ ਹੈ, ਉਹਨੂੰ ਦਰਗਾਹ ਦੇ ਵਿੱਚ ਆਨੰਦ ਸਰੂਪ ਦੀ ਪ੍ਰਾਪਤੀ ਹੁੰਦੀ, ਸਤਿਕਾਰ ਹੁੰਦਾ ਹੈ। ਰੇ ਰੇ ਦਰਗਹਿ ਕਹੈ ਨਾ ਕਹੂ, ਆਓ ਬੈਠ ਆਦਰ ਸੁਭ ਦੇਉ, ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭੂ ਆਪੇ ਮੇਲੇ। ਜਿਹੜਾ ਸਤਿਗੁਰੂ ਦੇ ਹੁਕਮ ਦੇ ਅਨੁਸਾਰ ਚੱਲਦਾ ਹੈ, ਦਰਗਾਹ ਦੇ ਵਿੱਚ ਉਹਨੂੰ ਸਤਿਕਾਰ ਮਿਲਦਾ ਹੈ। ਨਾਨਕ ਜੇ ਨਾਮ ਨ ਚੇਤਨੀ, ਤਿਨ ਧਿਗ ਪੈਨਣ ਧਿਗ ਖਾਣ। ਸ਼੍ਰੀ ਗੁਰੂ ਅਮਰਦਾਸ ਮਹਾਰਾਜ ਬਚਨ ਕਰਦੇ, ਜਿਹੜੇ ਬੰਦਗੀ ਨਹੀਂ ਕਰਦੇ, ਨਾਮ ਨਹੀਂ ਜਪਦੇ ਖੁਦਾ ਦਾ, ਉਹਨਾਂ ਦਾ ਖਾਣਾ, ਉਹਨਾਂ ਦਾ ਪਹਿਨਣਾ ਧ੍ਰਿਗ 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 ਹੈ।
ਧ੍ਰਿਗ ਧ੍ਰਿਗ ਕਾਪੜ ਅੰਗ ਚੜਾਇਆ, ਕਹਿੰਦੇ ਉਹਨਾਂ ਦੇ ਸਰੀਰ ਦੇ ਉੱਤੇ ਕੱਪੜਾ ਪਹਿਨਣਾ ਵੀ ਧ੍ਰਿਗਤਾ ਹੈ, ਜਿਹੜੇ ਬੰਦਗੀ ਨਹੀਂ ਕਰਦੇ, ਨਾਮ ਨਹੀਂ ਜਪਦੇ। ਮਹੱਲਾ ਤੀਜਾ। ਹਰ ਗੁਣ ਤੋਟ ਨ ਆਵਈ, ਕੀਮਤ ਕਹਿਣ ਨ ਜਾਏ। ਮਹਾਰਾਜ ਬਚਨ ਕਰਦੇ ਐ, ਪਰਮੇਸ਼ਵਰ ਪਰਮਾਤਮਾ ਦੇ ਬੇਅੰਤ ਸ਼ੁਭ ਗੁਣਾਂ ਦਾ ਕਦੀ ਵੀ ਘਾਟਾ ਨਹੀਂ ਜੇ ਆਉਂਦਾ। ਤਿਚਰ ਮੂਲ ਨਾ ਥੜਿੰਦੋ ਜਿਚਰ ਆਪ ਹੋਏ ਕਿਰਪਾਲ, ਸ਼ਬਦ ਅਖੁੱਟ ਬਾਬਾ ਨਾਨਕਾ ਖਾਏ ਖਰਚ ਧਨ ਮਾਲ। ਕਦੀ ਵੀ ਤੋਟ ਨਹੀਂ ਆਉਂਦਾ, ਤੋਟ ਨਾ ਆਵੈ ਵੱਧ ਜਾਈ। ਹਰ ਗੁਣ ਤੋਟ ਨਾ ਆਵਈ, ਪਰਮੇਸ਼ਵਰ ਪਰਮਾਤਮਾ ਦੇ ਜਿਹੜੇ ਸ਼ੁਭ ਗੁਣ ਨੇ ਉਹਨਾਂ ਦਾ ਕਦੇ ਵੀ ਘਾਟਾ ਨਹੀਂ ਜੇ ਪੈਂਦਾ, ਨਾ ਹੀ ਕਿਸੇ ਪਾਸੋਂ ਪਰਮੇਸ਼ਰ ਦੇ ਸ਼ੁਭ ਗੁਣਾਂ ਦੀ ਕੀਮਤ ਮੁੱਲ ਕਿਹਾ ਜਾ ਸਕਦਾ ਹੈ। ਮਹਾਰਾਜ ਦੇ ਗੁਣਾਂ ਦਾ ਕੋਈ ਮੁੱਲ ਥੋੜ੍ਹੀ ਕਹਿ ਸਕਦਾ ਹੈਗਾ। ਨਾਨਕ ਗੁਰਮੁਖ ਹਰ ਗੁਣ ਰਵੈ, ਗੁਣ ਮੈਂ ਰਹੈ ਸਮਾਏ। ਸਤਿਗੁਰੂ ਜੀ ਕਥਨ ਕਰਦੇ ਨੇ, ਜਿਹੜੇ ਗੁਰਮੁਖ ਜਨ ਹਰ ਵਕਤ ਪਰਮੇਸ਼ਵਰ ਪਰਮਾਤਮਾ ਦੀ ਬੰਦਗੀ ਕਰਦੇ ਐ, ਨਾਮ ਜਪਦੇ ਐ, ਬਾਣੀ ਪੜ੍ਹਦੇ ਐ, ਜਿਨ੍ਹਾਂ ਦੇ ਅੰਦਰ ਸਤ ਸੰਤੋਖ ਆਦਿਕ ਗੁਣ ਆ ਜਾਂਦੇ ਨੇਗੇ, ਉਹ ਪਰਮੇਸ਼ਵਰ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਦੇ ਨੇ ਪਰਮਾਤਮਾ ਦੀ ਕਿਰਪਾ ਸਦਕਾ। ਪੌੜੀ। ਸਾਧ ਸੰਗਤ ਜੀ, ਹੁਣ ਪੌੜੀ ਰੂਪ ਦੇ ਵਿੱਚ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਪਾਵਨ ਬਚਨਾਂ ਨੂੰ ਸਰਵਣ ਕਰੀਏ। ਹਰ ਚੋਲੀ ਦੇਹ ਸਵਾਰੀ, ਕਢ ਪੈਦੀ ਭਗਤ ਕਰ। ਜਿਵੇਂ ਬੀਬੀਆਂ ਕੱਪੜੇ ਪਹਿਨਦੀਆਂ ਹੈਗੀਆਂ, ਉਹਨਾਂ ਨੂੰ ਚੰਗੇ ਤਰੀਕੇ ਦੇ ਨਾਲ ਸਵਾਰਦੀਆਂ ਹੈਗੀਆਂ, ਸੋਹਣੇ ਡਿਜ਼ਾਈਨ ਬਣਾਉਂਦੀਆਂ, ਗੋਟੇ ਵਗੈਰਾ ਲਾ ਦਿੰਦੀਆਂ। ਭਾਈ ਕੱਪੜੇ ਪਹਿਨਦਾ ਬੜੇ ਸੋਹਣੇ ਤਰੀਕੇ ਦੇ ਨਾਲ ਕਿ ਮੈਂ ਜਦੋਂ ਸਰੀਰ 'ਤੇ ਕੱਪੜਾ ਲੀੜਾ ਪਾਵਾਂ ਮੈਂ ਸੋਹਣਾ ਫੱਬਾਂ। ਮਹਾਰਾਜ ਬਚਨ ਕਰਦੇ ਐ, ਇਹ ਜਿਹੜਾ ਜੀਵ ਹੈ ਤਾਂ ਸੋਭਦਾ ਹੈ, ਇਹਦੀ ਚੋਲੀ ਸਵਾਰੀ ਮਤਲਬ ਕਿ ਜਿਹੜਾ ਭਗਤੀ ਕਰਦਾ, ਬੰਦਗੀ ਕਰਦਾ, ਨਾਮ ਜਪਦਾ। ਜਿਵੇਂ ਦੇਹ ਦਾ ਸ਼ਿੰਗਾਰ ਗਹਿਣੇ ਗੱਟੇ ਕੱਪੜਿਆਂ ਨਾਲ ਹੁੰਦਾ ਹੈ, ਐਵੇਂ ਸੁਰਤ ਦਾ ਸ਼ਿੰਗਾਰ ਬੰਦਗੀ ਦੇ ਨਾਲ ਹੁੰਦਾ ਹੈ। ਹਰ ਪਾਟ ਲਗਾ ਅਧਿਕਾਈ, ਬਹੁ ਬਹੁ ਬਿਧ ਭਾਤ ਕਰ। ਜਿਵੇਂ ਕੱਪੜਿਆਂ ਦੇ ਉੱਤੇ ਗੋਟਾ ਲੱਗਦਾ ਹੈਗਾ, ਕਈ ਰੰਗ ਦਾ ਗੋਟਾ ਲੱਗਦਾ ਹੈ, ਹੋਰ ਬਹੁਤ ਕੁਝ ਲੱਗਦਾ ਹੈ, ਕੱਪੜਾ ਸੋਹਣਾ ਲੱਗਦਾ ਹੈ, ਕਈ ਤਰ੍ਹਾਂ ਦੇ ਬਟਨ ਲੱਗਦੇ ਨੇਗੇ। ਐਵੇਂ ਸਾਧ ਸੰਗਤ ਜੀ ਸ਼ੁਭ ਗੁਣ ਹੁੰਦੇ ਹੈਗੇ ਪਰਮਾਤਮਾ ਦੇ ਨਾਮ ਜਪਣ ਦੇ, ਜਿਹਦੇ ਨਾਲ ਇਹ ਬੰਦਾ ਪਰਮੇਸ਼ਵਰ ਪਰਮਾਤਮਾ ਦੇ ਦਰਗਾਹ ਦੇ ਵਿੱਚ ਪ੍ਰਵਾਨ ਹੁੰਦਾ ਹੈ। ਕੋਈ ਬੂਝੈ ਬੂਝਣ ਹਾਰਾ, ਅੰਤਰ ਬਵੇਕ ਕਰ। ਮਹਾਰਾਜ ਬਚਨ ਕਰਦੇ ਹੈ ਕਿ ਇਸ ਗੱਲ ਨੂੰ ਹਰ ਕੋਈ ਨਹੀਂ ਸਮਝ ਸਕਦਾ ਭਾਈ।
ਕੋਈ ਬੂਝੈ ਬੂਝਣ ਹਾਰਾ। ਹੁਣ ਜਿੰਨੇ ਵੀ ਕਥਾ ਸੁਣਦੇ ਐ ਉਹ ਸਾਰੇ ਕਥਾ ਨੂੰ ਸ਼ਰਧਾ ਨਾਲ ਸੁਣਨਗੇ, ਇਹ ਵੀ ਕੋਈ ਜ਼ਰੂਰੀ ਨਹੀਂ, ਮਾਫ ਕਰਨਾ। ਗੁਰਦੁਆਰੇ ਕਥਾ ਕੀਰਤਨ ਸੁਣਨ ਵਾਲੇ ਜਾਂਦੇ ਜਿੰਨੇ ਵੀ ਨੇਗੇ, ਸਾਰਿਆਂ ਦੀ ਗੁਰੂ ਦੀ ਬਾਣੀ ਤੇ ਸ਼ਰਧਾ ਹੋਵੇਗੀ, ਕੋਈ ਜ਼ਰੂਰੀ ਨਹੀਂ ਹੈਗਾ। ਗੁਰਮੁਖ ਪਿਆਰਿਓ, ਸੱਚ ਜਾਣਨਾ, ਸ਼ਰਧਾ ਵਾਲੇ ਹੈਣ ਵਿਰਲੇ, ਨਾਹੀ ਕਣੇ ਫੈਲ ਫਕੜ ਸੰਸਾਰ। ਲਾਖਨ ਮੈਂ ਕੋ ਨਹੀਂ ਕੋਟਨ ਮੈਂ ਏਕ, ਪਰਮੇਸ਼ਰ ਸਭ ਮੈਂ ਰਹਿ ਪਰਮੇਸ਼ਰ ਮੈਂ ਕੋਈ ਏਕ। ਇਹ ਤਾਂ ਸਾਧ ਸੰਗਤ ਜੀ ਪਤਾ ਨਹੀਂ ਕੋਈ ਵਿਰਲੇ ਹੀ ਹੁੰਦੇ ਆ। ਗੁਰੂ ਰਾਮਦਾਸ ਮਹਾਰਾਜ ਬਚਨ ਕਰਦੇ, ਕੋਈ ਬੂਝੈ ਬੂਝਣ ਹਾਰਾ, ਕੋਈ ਵਿਰਲਾ ਹੀ ਹੁੰਦਾ ਹੈਗਾ ਜਿਹੜਾ ਇਸ ਸਿਧਾਂਤ ਨੂੰ ਸਮਝ ਸਕਦਾ। ਉਹ ਕੌਣ ਹੈ? ਅੰਤਰ ਵਿਵੇਕ ਕਰ, ਜਿਹੜਾ ਆਪਣੀ ਸੁਰਤ ਨੂੰ ਅੰਤਰਮੁਖ ਕਰ ਲੇ, ਗੁਰੂ ਚਰਨਾਂ ਦੇ ਵਿੱਚ ਜੋੜ ਲੇ। ਜਿਹਦੀ ਸੁਰਤ ਗੁਰੂ ਦੇ ਬਜਾਏ ਸੰਸਾਰ ਦੇ ਨਾਲ ਜੁੜੀ ਹੈ, ਉਹ ਤਾਂ ਵਿਸ਼ੇ ਵਿਕਾਰਾਂ ਦੇ ਨਾਲ ਜੁੜੇਗਾ, ਭੋਗਾਂ ਦੇ ਨਾਲ ਜੁੜੇਗਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨਾਲ ਜੁੜੇਗਾ, ਰਜੋ ਤਜੋ ਰਜੋ ਤਮੋ ਸਤੋ ਹੋਵੇਗਾ। ਜਿਹੜਾ ਸੰਸਾਰ ਦੇ ਨਾਲ ਜੁੜੇਗਾ ਉਹ ਕਦੀ ਵੀ ਗੁਰੂ ਪਿਆਰੀ ਸਾਧ ਸੰਗਤ ਜੀ ਪਰਮੇਸ਼ਰ ਦੇ ਨਾਲ, ਗੁਰੂ ਦੇ ਨਾਲ, ਸ਼ਬਦ ਨਾਲ ਨਹੀਂ ਜੁੜ ਸਕਦਾ। ਗੁਰੂ ਦੇ ਨਾਲ ਸ਼ਬਦ ਨਾਲ ਉਹੀ ਜੁੜੇਗਾ। ਗੁਰਮੁਖ ਪਿਆਰਿਓ, ਸੱਚ ਜਾਣਿਓ, ਜਿਹੜਾ ਸੁਰਤ ਜੋੜੇਗਾ ਸ਼ਬਦ ਨਾਲ, ਸੁਰਤ ਸ਼ਬਦ ਨਾਲ ਉਹੀ ਜੋੜੇਗਾ ਜਿਹੜਾ ਪਹਿਲਾਂ ਗੁਰੂ ਦੇ ਚਰਨਾਂ ਦੇ ਵਿੱਚ ਆਪਣੀ ਮਨ ਦੀ ਮਤ ਤਿਆਗੇਗਾ। ਕੋਈ ਬੂਝੈ ਬੂਝਣ ਹਾਰਾ ਅੰਤਰ ਵਿਵੇਕ ਕਰ, ਸੋ ਬੂਝੈ ਇਹ ਬਿਬੇਕ ਜਿਸ ਬੁਝਾਏ ਆਪ ਹਰ। ਇਹ ਸਮਝ ਕਿਹਨੂੰ ਆਉਂਦੀ ਹੈ ਗੱਲ? ਜਿਹੜਾ ਆਪਣਾ ਹੰਕਾਰ ਤਿਆਗ ਕੇ ਗੁਰੂ ਚਰਨਾਂ ਦੇ ਵਿੱਚ ਰੱਬ ਦੇ ਹਜ਼ੂਰ ਢਹਿ ਪਵੇ, ਕਵੇ, ਬੇਨਤੀ ਕਰੇ, ਮੇਲ ਲਿਓ ਦਿਆਲ ਢਹਿ ਪਏ ਦਵਾਰਿਆ, ਰੱਖ ਲਿਓ ਦੀਨ ਦਿਆਲ ਭ੍ਰਮਤ ਬੋਹਾਰਿਆ। ਫਿਰਤ ਫਿਰਤ ਪ੍ਰਭ ਆਇਆ ਪਰਿਆ ਤੋ ਸਰਣਾਏ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਭੱਟਾਂ ਨੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਸੀ ਨਾ, ਢਹਿ ਪਏ ਸੀ ਨਾ, ਤਾਂ ਹੀ ਮਹਾਰਾਜ ਨੇ ਕਿਰਪਾ ਕੀਤੀ। ਰਹਿਓ ਸੰਤ ਹੋਂ ਟੋਲ ਸਾਧ ਬੋ ਤੇਰੇ ਡਿਠੇ, ਸੰਨਿਆਸੀ ਤਪਸੀਏ ਮੁਖੋਏ ਪੰਡਤ ਮਿੱਠੇ। ਬਰਸ ਏਕ ਹੋਂ ਫਿਰਿਓ ਕਿਨੈ ਨ ਪਰਚੋ ਲਾਇਓ, ਕਹਤੇ ਕਹਤੇ ਰਹਿਓ ਰਹਿਤ ਕੋ ਖੁਸ਼ੀ ਨਾ ਆਇਓ। ਹਰ ਨਾਮ ਛੋੜ ਦੂਜੇ ਲੱਗੇ ਤਿਨ ਕੇ ਗੁਣ ਹੋ ਕਿਆ ਕਹੋ, ਗੁਰਦਏ ਮਿਲਾਇਓ ਪਿਖਿਓ ਜਿਵ ਤੂ ਰਾਖੈ ਤਿਵ ਰਹੋ। ਮਹਾਰਾਜ ਨੇ ਕਿਰਪਾ ਕਰਤੀ। ਪਿਰਮ ਪਿਆਲਾ ਖਸਮ ਕਾ ਜੇ ਲੋਚੈ ਸਭ ਕੋਏ, ਪਿਰਮ ਪਿਆਲਾ ਖਸਮ ਕਾ ਜੇ ਲੋਚੈ ਸਭ ਕੋਏ। ਕਹਿੰਦੇ ਮਿਲਦਾ ਕਿਹਨੂੰ ਹੈ? ਜਿਹੜਾ ਆਪਣਾ ਆਪ ਤਿਆਗ ਕੇ ਮੰਗਦਾ ਹੈ। ਸੋ ਬੁਝੈ ਇਹ ਵਿਵੇਕ ਜਿਸ ਬੁਝਾਏ ਆਪ ਹਰ, ਜਿਹੜਾ ਗੁਰੂ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀ ਕਰਦਾ, ਮਹਾਰਾਜ ਕਿਰਪਾ ਕਰੋ। ਬਹੁਤ ਜਨਮ ਵਿਛੜੇ ਥੇ ਮਾਧੋ ਜਨਮ ਤੁਮਾਰੇ ਲੇਖੈ।
ਕਹਿ ਰਵਿਦਾਸ ਆਸ ਲਗ ਜੀਵੋ ਚਿਰ ਪਇਓ ਦਰਸ਼ਨ ਦੇਖਿਆ। ਮਹਾਰਾਜ ਕਿਰਪਾ ਕਰ ਦੋ, ਰਹਿਮਤ ਕਰ ਦੋ। ਉਹਦੇ ਤੇ ਪ੍ਰਮਾਤਮਾ ਜਿਸ ਬੁਝਾਏ ਆਪ ਔਰ ਉਹਦੇ ਤੇ ਕਿਰਪਾ ਕਰਦਾ। ਅੰਤਿਮ ਪੰਕਤੀ ਦੇ ਵਿੱਚ ਮਹਾਰਾਜ ਬਚਨ ਕਰਦੇ ਹਨ, ਜਨ ਨਾਨਕ ਕਹੈ ਵਿਚਾਰਾ ਗੁਰਮੁਖ ਹਰ ਸਤ ਹਰ। ਮਹਾਰਾਜ ਕਥਨ ਕਰਦੇ ਹਨ, ਅਸੀਂ ਇਹ ਵਿਚਾਰ ਕਥਨ ਕਰ ਰਹੇ ਹਾਂ ਭਾਈ ਕਿ ਗੁਰਮੁਖ ਜਨ ਨਿਸ਼ਚੈ ਕਰਕੇ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਵਰ ਪਰਮਾਤਮਾ ਦਾ ਰੂਪ ਹੋ ਜਾਂਦੇ ਨੇ, ਕਿਉਂਕਿ ਉਹ ਹਰ ਸਮੇਂ ਪਰਮਾਤਮਾ ਨੂੰ ਜਪਦੇ ਆ। ਦੇਖੋ, ਜਿਹਦੀ ਸੰਗਤ ਕਰਾਂਗੇ ਉਹੇ ਜਿਹੇ ਤੇ ਹੋ ਹੀ ਜਾਵਾਂਗੇ। ਕੋਈ ਸ਼ਰਾਬੀਆਂ ਦੀ ਸੰਗਤ ਕਰਦਾ ਸ਼ਰਾਬੀ ਹੋ ਜਾਏਗਾ, ਕਬਾਬੀਆਂ ਦੀ ਸੰਗਤ ਕਰਦਾ ਕਬਾਬੀ ਹੋ ਜਾਏਗਾ। ਹੁਣ ਇੱਕ ਮਨੁੱਖ ਹੈ, ਉਹ ਕਾਮੀ ਹੈ, ਸੈਕਸ ਦਾ ਬੜਾ ਭੁੱਖਾ ਹੈ, ਉਹਦੀ ਸੰਗਤ ਜਿੰਨੇ ਵੀ ਕਰਨਗੇ ਉਹ ਵੀ ਕਾਮੀ ਹੋ ਜਾਣਗੇ, ਉਹ ਵੀ ਬੇਸਵਾ ਕੋਲ ਜਾਣ ਲੱਗ ਜਾਣਗੇ, ਧਰਮ ਭ੍ਰਸ਼ਟ ਕਰ ਲੈਣਗੇ। ਵਕੀਲ ਦੀ ਸੰਗਤ ਕਰਾਂਗੇ ਵਕਾਲਤ ਆ ਜਾਏਗੀ, ਟੀਚਰ ਦੀ ਸੰਗਤ ਕਰਾਂਗੇ ਤਾਂ ਅਧਿਆਪਕ ਬਣ ਜਾਵਾਂਗੇ, ਡਾਕਟਰਾਂ ਦੀ ਸੰਗਤ ਕਰਾਂਗੇ ਡਾਕਟਰ ਬਣ ਜਾਵਾਂਗੇ, ਹੰਕਾਰੀਆਂ ਦੀ ਸੰਗਤ ਕਰਾਂਗੇ ਹੰਕਾਰੀ ਹੋ ਜਾਵਾਂਗੇ, ਬੁੱਧੀ ਭ੍ਰਸ਼ਟ ਹੋ ਜਾਏਗੀ। ਤੇ ਜੇ ਰੱਬ ਦੇ ਪਿਆਰਿਆਂ ਦੀ ਸੰਗਤ ਕਰਾਂਗੇ ਫਿਰ ਸਾਧ ਸੰਗਤ ਜੀ, ਸੰਤਨ ਸੰਗ ਕਬੀਰਾ ਬਿਗਰਿਓ ਸੋ ਕਬੀਰਾ ਰਾਮਾ ਹੋਏ ਨਿਬਰਿਓ, ਗੰਗਾ ਕੈ ਸੰਗ ਸਰਤਾ ਬਿਗਰੀ ਸੋ ਸਰਤਾ ਗੰਗਾ ਹੋਏ ਨਿਬਰੀ, ਫਿਰ ਰੱਬ ਹੀ ਬਣ ਜਾਂਗੇ। ਜਨ ਨਾਨਕ ਕਹੈ ਵਿਚਾਰਾ, ਮਹਾਰਾਜ ਕਹਿੰਦੇ ਸੀ ਵਿਚਾਰ ਦੱਸ ਰਿਹਾ ਤੁਹਾਨੂੰ ਟੌਪ ਦੀ। ਗੁਰਮੁਖ ਜਿਹੜਾ ਆਪਣੇ ਮਨ ਦੀ ਮਤ ਤਿਆਗਦਾ ਉਹੀ ਗੁਰਮੁਖ ਹੈ। ਹਰ ਸਤ ਹਰ ਉਹ ਜਪਦਾ ਜਪਦਾ ਪ੍ਰਮਾਤਮਾ ਦਾ ਰੂਪ ਹੀ ਹੋ ਜਾਂਦਾ ਹੈ। ਜਦੋਂ ਸਾਧ ਸੰਗਤ ਜੀ ਇਸ ਤਰੀਕੇ ਦੇ ਨਾਲ ਸਤਿਗੁਰ ਪਾਤਸ਼ਾਹ ਜੀ ਨੇ ਸਭ ਦੇ ਉੱਤੇ ਮਿਹਰ ਭਰਿਆ ਹੱਥ ਰੱਖਿਆ, ਉਹ ਜਿੰਨੇ ਵੀ ਸ਼ੇਖ ਸੀ ਉਹਨਾਂ ਦੇ ਪਰਿਵਾਰ ਸਨ, ਉਹਨਾਂ ਨੇ ਮਹਾਰਾਜ ਤੋਂ ਮਾਫੀ ਮੰਗੀ, ਭੁੱਲ ਬਖਸ਼ਾਈ, ਮਹਾਰਾਜ ਦੀ ਸਿੱਖੀ ਸੇਵਕੀ ਨੂੰ ਗ੍ਰਹਿਣ ਕੀਤਾ ਤੇ ਗੁਰੂ ਘਰ ਦੇ ਉਹ ਸ਼ਰਧਾਲੂ ਸੇਵਕ ਬਣ ਗਏ। ਗੁਰਮੁਖ ਪਿਆਰਿਓ, ਅਗਰ ਇੱਥੇ ਤੱਕ ਆਪ ਜੀ ਕਥਾ ਸਰਵਣ ਕਰ ਰਹੇ ਹੋ, ਇਹਦਾ ਮਤਲਬ ਆਪ ਜੀ ਨੇ ਪੂਰੀ ਹਾਜ਼ਰੀ ਭਰੀ ਹੈ। ਸੋ ਗੁਰੂ ਅਮਰਦਾਸ ਮਹਾਰਾਜ, ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਸਦਕਾ ਹੀ ਤੁਸੀਂ ਹਾਜ਼ਰੀ ਭਰੀ ਹੈਗੀ। ਤੇ ਜੋ ਸੁਣਿਆ ਨਾ ਕਥਾ, ਇਹ ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਹੀ ਤੁਸੀਂ ਸੁਣੀ ਹੈਗੀ। ਸੋ ਮੇਰੀ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਤੁਹਾਡਾ ਸੁਣਿਆ ਸਫਲ ਹੋਵੇ, ਤੁਹਾਡੇ ਲੋਕ ਤੇ ਪਰਲੋਕ ਸੁਹੇਲੇ ਹੋਣ। ਹੁਣ ਬਾਕੀ ਵੀ ਸੰਗਤ ਸੁਣ ਸਕੇ, ਉਹਦੇ ਲਈ ਥੋੜ੍ਹਾ ਜਿਹਾ ਪੁਰਸ਼ਾਰਥ ਤੁਸੀਂ ਕਰਿਓ ਸੰਗਤ ਜੀ। ਇਸ ਕਥਾ ਦੀ ਵੀਡੀਓ ਨੂੰ ਲਾਈਕ ਵਾਲਾ ਬਟਨ ਜ਼ਰੂਰ ਦੱਬਣਾ, ਕਮੈਂਟ ਬਾਕਸ ਵਿੱਚ ਵਾਹਿਗੁਰੂ ਸ਼ਬਦ ਲਿਖ ਕੇ ਆਪਣੀ ਹਾਜ਼ਰੀ ਗੁਰੂ ਅਮਰਦਾਸ ਮਹਾਰਾਜ, ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਜ਼ਰੂਰ ਲਗਾਉਣਾ। ਅਗਰ ਤੁਸੀਂ ਸੰਗਤ ਦੇ ਭਲੇ ਦੇ ਲਈ ਇੰਨਾ ਕੁ ਉੱਦਮ ਕਰੋਗੇ ਤਾਂ ਗੁਰੂ ਵੀ ਤੁਹਾਡੇ ਤੇ ਕਿਰਪਾ ਕਰੇਗਾ, ਤੁਹਾਡੇ ਲਈ ਸੋਚੇਗਾ। ਆਓ ਸੰਗਤ ਦੇ ਭਲੇ ਦੇ ਲਈ ਇੰਨਾ ਕੁ ਪੁਰਸ਼ਾਰਥ ਕਰੀਏ। ਇਹ ਚੈਨਲ ਤੁਹਾਡਾ ਸੰਗਤ ਦਾ ਆਪਣਾ ਹੈ। ਰੋਜ਼ਾਨਾ ਹਰਿਮੰਦਰ ਸਾਹਿਬ ਤੋਂ ਆਈ ਕਥਾ ਨੂੰ ਸਰਵਣ ਕਰਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ, ਇਸ ਕਥਾ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਕਿਰਪਾਲਤਾ ਕਰਨਾ ਜੀ। ਵਾਹਿਗੁਰੂ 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 ਵਾਹਿਗੁਰੂ।